ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਇੱਕ ਅਹਿਮ ਖਬਰ, ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ ਵੱਡੀ ਖਬਰ ਆ, ਤੁਹਾਨੂੰ ਸੁਣਾਉਣ ਲੱਗੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਦਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਲੋਕ ਸਭਾ ਦੇ ਸਪੀਕਰ ਨੂੰ ਈਮੇਲ ਰਾਹੀਂ ਇੱਕ ਚਿੱਠੀ ਭੇਜੀ ਆ। ਉਹਦੇ ਵਿੱਚ ਕੀ ਲਿਖਿਆ, ਉਹ ਵੀ ਤੁਹਾਨੂੰ ਸੁਣਾਉਣੇ ਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਕਰੀਬ 1,97,000 ਤੋਂ ਵੱਧ ਵੋਟਾਂ ਦੇ ਨਾਲ ਜਿੱਤੇ ਨੇ। ਪੰਜਾਬ ਦੇ ਵਿੱਚ ਪਹਿਲੇ MP ਨੇ ਜਿਹੜੇ ਇੰਨੇ ਮਾਰਜਨ ਨਾਲ ਜਿੱਤੇ ਨੇ। ਤੇ ਇਸ ਤੋਂ ਪਹਿਲਾਂ ਕਿ ਲੋਕ ਸਭਾ ਦੇ ਸਪੀਕਰ ਵੱਲੋਂ ਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਸਹੁੰ ਚੁਕਾਈ ਗਈ ਸੀ। ਹੁਣ ਭਾਈ ਅੰਮ੍ਰਿਤਪਾਲ ਸਿੰਘ ਨੇ ਇਸ ਨੂੰ ਲੈ ਕੇ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਨੂੰ ਜਿਹੜੀ ਇਹ ਚਿੱਠੀ ਲਿਖੀ ਆ। ਇਹਦੇ ਚਿੱਠੀ ਦੇ ਵਿੱਚ ਲਿਖਿਆ ਕਿ 22 ਜੁਲਾਈ ਨੂੰ ਜਿਹੜੀ ਮਾਨਸੂਨ ਦੀ ਜਿਹੜੀ ਪਹਿਲੀ ਜਿਹੜਾ ਸਦਨ ਜਿਹੜਾ ਸ਼ੁਰੂ ਹੋਣ ਵਾਲਾ ਗਾ, ਉਸ ਦੇ ਵਿੱਚ ਉਹਨਾਂ ਨੂੰ ਇੱਕ ਜਗ੍ਹਾ ਦਿੱਤੀ ਜਾਵੇ, ਬੋਲਣ ਦੀ ਇਜਾਜ਼ਤ ਦਿੱਤੀ ਜਾਵੇ। ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਖਡੂਰ ਸਾਹਿਬ ਵਾਸੀਆਂ ਦਾ ਜਿਹੜਾ ਨਾ ਧੰਨਵਾਦ ਵੀ ਕੀਤਾ ਤੇ ਉਹਨਾਂ ਕਿਹਾ ਕਿ ਪੰਜਾਬ ਅਤੇ ਖਡੂਰ ਸਾਹਿਬ ਵਾਸੀਆਂ ਦਾ ਜਿੰਨੀਆਂ ਵੀ ਸਮੱਸਿਆਵਾਂ ਹਨ, ਉਹਨਾਂ ਨੂੰ ਚੁੱਕਣ ਦਾ ਉਹਨਾਂ ਦਾ ਜਿਹੜਾ ਮੌਕਾ ਦਿੱਤਾ ਜਾਵੇ, ਕਿਉਂਕਿ ਜਿਹੜਾ ਖਡੂਰ ਸਾਹਿਬ ਵਾਸੀਆਂ ਨੇ ਤੇ ਪੰਜਾਬ ਦੇ ਵਾਸੀਆਂ ਵੱਲੋਂ ਜਿਹੜੀ ਇੱਕ ਕਹਿ ਦਈਏ ਆਪਾਂ ਵੱਡੀ ਨਿਗਾਹ ਗਈ ਇਸ ਵਕਤ ਭਾਈ ਅੰਮ੍ਰਿਤਪਾਲ ਸਿੰਘ ਤੇ। ਉਹ ਨਿਗਾਹ ਕੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਪਹਿਲੀ ਵਾਰ MP ਬਣੇ ਨੇ। MP ਬਣਨ ਤੋਂ ਬਾਅਦ ਉਹਨਾਂ ਨੂੰ ਜਿਹੜਾ ਬੋਲਣ ਦਾ ਸਮਾਂ ਨਹੀਂ ਦਿੱਤਾ ਗਿਆ। ਇਸ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹਾ ਗਾ ਕਿ ਆਉਣ ਵਾਲੇ ਜਿਹੜਾ ਲੋਕ ਸਭਾ ਦਾ ਮਾਨਸੂਨ ਜਿਹੜਾ 22 ਜੁਲਾਈ ਨੂੰ ਸ਼ੁਰੂ ਹੋਣ ਵਾਲਾ ਗਾ, ਉਸ ਦੇ ਵਿੱਚ ਉਹਨੂੰ ਬੋਲਣ ਦੀ ਇਜਾਜ਼ਤ ਦਿੱਤੀ ਜਾਵੇ, ਕਿਉਂਕਿ ਜੇਕਰ ਸੰਵਿਧਾਨ ਦੇ ਤਹਿਤ ਆਪਾਂ ਕਹਿ ਦਈਏ, ਲੋਕਤੰਤਰ ਦੇ ਤਹਿਤ ਗੱਲ ਕਰੀਏ ਤਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਹੱਕ ਬਣਦਾ ਗਾ, ਕਿਉਂਕਿ ਉਹ MP ਚੁਣੇ ਗਏ ਨੇ। ਕੋਈ ਛੋਟੀਆਂ-ਮੋਟੀਆਂ ਵੋਟਾਂ ਨਾਲ ਨਹੀਂ ਚੁਣੇ ਗਏ, ਬਹੁਤ ਵੱਡੇ ਫਰਕ ਦੇ ਨਾਲ ਜਿਹੜਾ ਖਡੂਰ ਸਾਹਿਬ ਵਾਸੀਆਂ ਨੇ ਉਹਨਾਂ ਤੇ ਵੱਡੀ ਆਸ ਲਾ ਕੇ, ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜੀ ਵੱਡੀ ਆਸ ਲਾਈ ਆ, ਉਹਨਾਂ ਨੂੰ ਚੁਣਿਆ ਗਾ। ਤੇ ਉਹਨਾਂ ਲੋਕਾਂ ਦੀਆਂ ਜਿਹੜੀਆਂ ਕਦਰਾਂ ਕੀਮਤਾਂ ਨੂੰ ਮੁੱਖ ਰੱਖਦੇ ਹੋਏ ਲੋਕ ਸਭਾ ਦੇ ਸਪੀਕਰ ਨੂੰ ਜਿਹੜੀ ਇਹ ਚਿੱਠੀ ਪ੍ਰਵਾਨ ਕਰ ਲੈਣੀ ਚਾਹੀਦੀ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਜਿੰਨਾ ਬਾਕੀ MP ਨੂੰ ਸਮਾਂ ਦਿੱਤਾ ਜਾਵੇਗਾ, ਓਨਾ ਹੀ ਬਰਾਬਰ ਦਾ ਸਮਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਦਿੱਤਾ ਜਾਣਾ ਚਾਹੀਦਾ ਗਾ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਉੱਤੇ ਸਾਰੇ ਸਿੱਖ ਪੰਥ ਦੀਆਂ, ਪੰਜਾਬ ਦੀਆਂ ਤੇ ਬਾਹਰੋਂ ਜਿੰਨੇ ਵੀ ਜਿਹੜੇ ਹੈਗੇ ਨੇ ਸਿੱਖ ਨੇ, ਸਿੱਖ ਕੌਮ ਦੇ ਨੁਮਾਇੰਦੇ ਨੇ, ਵੱਖ-ਵੱਖ ਧਰਮਾਂ ਦੇ ਨੁਮਾਇੰਦੇ ਨੇ, ਸਾਰਿਆਂ ਦੀ ਇਹ ਆਸ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੇ ਲਈ ਕੋਈ ਵਧੀਆ ਭਵਿੱਖ ਲਈ ਵਧੀਆ ਸੋਚੇਗਾ ਤੇ ਖਡੂਰ ਸਾਹਿਬ ਦੇ ਵਾਸੀਆਂ ਲਈ ਵਧੀਆ ਸੋਚੇਗਾ ਅਤੇ ਪੰਜਾਬ ਦੇ ਵਿੱਚ ਜੋ ਕੁਰੀਤੀਆਂ ਨੇ, ਚਾਹੇ ਨਸ਼ਾ ਹੋਵੇ, ਚਾਹੇ ਪੰਜਾਬ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਚੱਲਦਾ ਹੋਵੇ, ਚਾਹੇ ਜਿਵੇਂ ਹੁਣ ਸ਼ਿਵ ਸੈਨਾ ਵੱਲੋਂ ਜਿਹੜੀਆਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ ਗਨਮੈਨ ਲੈ ਕੇ, ਇਹਨਾਂ ਦਾ ਮੁੱਦਾ ਹੋਵੇ, ਤੇ ਜਿਹੜੇ ਨੌਜਵਾਨ ਧੜਾਧੜ ਜਿਹੜੇ ਚਿੱਟੇ ਦੇ ਟੀਕੇ ਲਾ ਲਾ ਕੇ ਜਿਹੜੇ ਇਸ ਦੁਨੀਆ ਨੂੰ ਅਲਵਿਦਾ ਕਹਿ ਰਹੇ ਨੇ, ਉਹਨਾਂ ਦਾ ਜਿਹੜਾ ਵੱਡਾ ਇੱਕ ਹੈਗਾ ਗਾ ਸਮੱਸਿਆ ਗੀ, ਵੱਡਾ ਜਿਹੜਾ ਕਹਿ ਦਈਏ ਕਿ ਪੰਜਾਬ ਦੇ ਲਈ ਇਸ ਟਾਈਮ ਦਾ ਜਿਹੜਾ ਨਸ਼ੇ ਦਾ ਮੁੱਦਾ ਗਾ, ਇਹ ਮੁੱਦਾ ਗਾ। ਉਸ ਤੋਂ ਬਾਅਦ ਜਿਹੜਾ ਗਾ ਹਾਲੇ ਤੱਕ ਜਿਹੜਾ ਸਿੱਖਾਂ ਦੇ ਨਾਲ ਜੁੜਿਆ ਹੋਇਆ ਸਭ ਤੋਂ ਵੱਡਾ ਜਿਹੜਾ ਮੁੱਦਾ ਗਾ, ਆਪਾਂ ਉਹਨੂੰ ਕਹਿ ਲਈਏ ਜਿਹੜਾ ਬੇਅਦਬੀ ਦਾ ਮੁੱਦਾ ਗਾ, ਬਰਗਾੜੀ ਦਾ ਕਾਂਡ ਆ ਜਿਹੜਾ ਹਾਲੇ ਤੱਕ ਜਿਹੜਾ ਸਿੱਖ ਕੌਮ ਨੂੰ ਉਹਦੀ ਨਿਆਂ ਨਹੀਂ ਮਿਲਿਆ, ਤੇ ਬੇਸ਼ੱਕ ਨਾਲੇ ਉਹਦੇ ਦੋਸ਼ੀ ਫੜੇ ਗਏ ਨੇ, ਬੇਅਦਬੀ ਦੇ ਦੋਸ਼ੀ ਫੜੇ ਗਏ ਨੇ। ਫੜਨ ਤੋਂ ਬਾਅਦ ਵੀ ਜਿਹੜਾ ਸਰਸਲ ਤੋਂ ਲੈ ਕੇ ਸਾਰਿਆਂ ਦਾ ਨਾਮ ਜਿਹੜਾ ਵਿੱਚ ਆਇਆ, ਪਰ ਹਾਲੇ ਤੱਕ ਪੁਲਿਸ ਵੱਲੋਂ, ਸਰਕਾਰ ਵੱਲੋਂ, ਤਿੰਨ ਸਰਕਾਰਾਂ ਬਦਲ ਗਈਆਂ, ਕੋਈ ਕਾਰਵਾਈ, ਠੋਸ ਕਾਰਵਾਈ ਨਹੀਂ ਕੀਤੀ ਗਈ। ਇਸ ਸਾਰੇ ਮੁੱਦਿਆਂ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਚਿੰਤਤ ਹਨ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਲੋਕ ਸਭਾ ਦੇ ਸਪੀਕਰ ਨੂੰ ਚਿੱਠੀ ਲਿਖੀ ਆ ਕਿ ਉਹਨਾਂ ਨੂੰ ਜਿਹੜੇ ਵੱਖ-ਵੱਖ ਮੁੱਦਿਆਂ ਤੇ ਜਿਹੜਾ ਉਹਨਾਂ ਨੇ ਜ਼ਿਕਰ ਕਰਨਾ ਗਾ, ਖਡੂਰ ਸਾਹਿਬ ਵਾਸੀਆਂ ਦਾ ਵੀ ਜ਼ਿਕਰ ਕਰਨਾ ਗਾ, ਧੰਨਵਾਦ ਵੀ ਕਰਨਾ ਗਾ, ਬਾਕੀ ਜਿਹੜੇ ਪੰਜਾਬ ਦੇ ਵਿੱਚ ਇਸ ਵੇਲੇ ਅਹਿਮ ਮੁੱਦੇ ਚੱਲ ਰਹੇ ਨੇ ਉਹਨਾਂ ਤੇ ਬੋਲਣ ਦੀ ਉਹਨਾਂ ਨੂੰ ਜਿਹੜੀ ਆਗਿਆ ਦਿੱਤੀ ਜਾਵੇ। ਹੁਣ ਤੁਹਾਨੂੰ ਕੀ ਲੱਗਦਾ ਕਿ ਲੋਕ ਸਭਾ ਦੇ ਸਪੀਕਰ ਨੂੰ ਇਹ ਆਗਿਆ ਦੇਣੀ ਚਾਹੀਦੀ ਆ? ਤੇ ਜੇਕਰ ਇਹ ਆਗਿਆ ਨਹੀਂ ਦਿੱਤੀ ਜਾਂਦੀ ਤਾਂ ਆਪਾਂ ਇਹ ਸਮਝ ਲਓ ਕਿ ਸਿੱਖ ਕੌਮ ਦੇ ਨਾਲ ਫਿਰ ਜਿਹੜਾ ਇੱਕ ਵੱਡਾ ਹਮਲਾ ਕਹਿ ਲਈਏ ਇਹਨੂੰ, ਚਾਹੇ ਇਹ ਕਹਿ ਲਈਏ ਕਿ ਸਿੱਖ ਕੌਮ ਦੇ ਨਾਲ ਇੱਕ ਵੱਡਾ ਧੱਕਾ ਕੀਤਾ ਜਾ ਰਿਹਾ। ਪਰ ਮੈਨੂੰ ਲੱਗਦਾ ਕਿ ਲੋਕ ਸਭਾ ਦੇ ਸਪੀਕਰ ਵੱਲੋਂ ਜਿਹੜੀ ਇਹ ਮੰਗ, ਭਾਈ ਅੰਮ੍ਰਿਤਪਾਲ ਸਿੰਘ ਦੀ ਮੰਗ ਆ ਜਿਹੜੀ, ਉਹ ਜਾਇਜ਼ ਮੰਗ ਆ। ਉਸ ਨੂੰ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ 22 ਜੁਲਾਈ ਨੂੰ ਜਿਹੜਾ ਲੋਕ ਸਭਾ ਦੇ ਵਿੱਚ ਟਾਈਮ ਦਿੱਤਾ ਜਾਊਗਾ ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਜਾ ਕੇ ਭਾਈ ਅੰਮ੍ਰਿਤਪਾਲ ਸਿੰਘ ਉੱਥੇ ਆਪਣੇ ਮੁੱਦੇ ਚੁੱਕ ਸਕਣਗੇ। ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਅਸੀਂ ਮੀਡੀਆ ਰਾਹੀਂ ਕਿ ਜਿਹੜਾ ਵੀ MP ਬਣ ਗਿਆ ਬੰਦਾ, ਐਡੀ ਵੱਡੀ ਲੀਡ ਦੇ ਨਾਲ ਜਿੱਤਿਆ ਬੰਦਾ, ਤੇ ਜਿਸ ਤੇ ਲੋਕਾਂ ਨੇ ਆਪਣਾ ਹੱਕ ਜਤਾਇਆ ਕਿ ਸਾਡਾ ਬੰਦਾ ਕੋਈ ਵੱਖਵਾਦੀ ਨਹੀਂ, ਕੋਈ ਬੰਦਾ ਹੁੱਲੜਬਾਜ਼ ਨਹੀਂ, ਤੇ ਇਹਨਾਂ ਨੂੰ ਅਸੀਂ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਿਆ। ਲੋਕਾਂ ਦੀਆਂ ਕਦਰਾਂ ਕੀਮਤਾਂ ਨੂੰ ਦੇਖਦੇ ਹੋਏ ਭਾਈ ਅੰਮ੍ਰਿਤਪਾਲ ਸਿੰਘ ਤੇ ਤੁਰੰਤ NSA ਹਟਾ ਲੈਣੀ ਚਾਹੀਦੀ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰਕੇ ਲੋਕ ਸਭਾ ਦੇ ਵਿੱਚ ਜਿਹੜਾ ਬਣਦਾ ਮਾਣ ਸਤਿਕਾਰ ਬਾਕੀਆਂ MP ਨੂੰ ਦਿੱਤਾ ਜਾਂਦਾ, ਉਹ ਦੇਣਾ ਚਾਹੀਦਾ ਗਾ। ਤਾਂ ਹੁਣ ਦੇਖਦੇ ਹਾਂ ਆਉਣ ਵਾਲਾ ਸਮਾਂ ਕਿ ਕੀ ਸਰਕਾਰ, ਕੀ ਲੋਕ ਸਭਾ ਦਾ ਸਪੀਕਰ ਇਸ ਤੇ ਕੀ ਸਟੈਂਡ ਲੈਂਦੇ ਨੇ। ਤੁਸੀਂ ਆਪਣੀ ਜਿਹੜੀ ਰਾਏ ਆ ਉਹ ਜ਼ਰੂਰ ਰੱਖਣੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਇਹ ਜਿਹੜਾ ਸਦਨ ਦਾ ਜਿਹੜਾ ਪਹਿਲਾ ਇਜਲਾਸ ਆ, ਜਿਹੜਾ 22 ਜੁਲਾਈ ਨੂੰ ਜਿਹੜਾ ਹੁਣ ਚੱਲੇਗਾ, ਉਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੋਲਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਜਾਂ ਨਹੀਂ। ਬੇਸ਼ੱਕ ਅਸੀਂ ਤਾਂ ਕਹਿੰਦੇ ਆ, ਸਾਡੇ ਵੱਲੋਂ ਤਾਂ ਜੈਸ ਆ ਕਿ ਇਹਨੂੰ ਜਿਹੜਾ ਮੌਕਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਦਿੱਤਾ ਜਾਣਾ ਚਾਹੀਦਾ ਗਾ, ਪਰ ਤੁਸੀਂ ਵੀ ਆਪਣੇ ਕਮੈਂਟਾਂ ਰਾਹੀਂ ਇਹ ਦੱਸਣਾ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਇਹ ਇੱਕੋ ਇੱਕ ਜਿਹੜਾ ਸਭ ਤੋਂ ਪਹਿਲਾਂ ਜਿਹੜੀ ਸਹੁੰ ਚੁਕਾਈ ਗਈ ਆ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਨੇ ਦੁਬਾਰੇ ਚਿੱਠੀ ਲਿਖੀ ਆ ਲੋਕ ਸਭਾ ਦੇ ਸਪੀਕਰ ਨੂੰ, ਤਾਂ ਕਿ ਉਹਨਾਂ ਨੂੰ ਜਿਹੜਾ ਯਾਦ ਕਰਵਾਇਆ ਗਿਆ ਕਿ ਉਹਨਾਂ ਦਾ ਇੱਕ ਵਿਸ਼ਵਾਸ ਬਣ ਸਕੇ ਭਾਈ ਅੰਮ੍ਰਿਤਪਾਲ ਸਿੰਘ ਤੇ, ਤਾਂ ਕਿ ਉਹ ਆਪਣੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਰੱਖ ਸਕਣ। ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਜਿਹੜਾ ਹੈਗਾ ਇਸ ਲਿਖਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਰਕਾਰ ਤੱਕ ਪਹੁੰਚਾਉਣਾ, ਤਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਤੁਸੀਂ ਵੀ ਸਾਰਿਆਂ ਨੇ ਜਿਹੜੀ ਆਵਾਜ਼ ਬੁਲੰਦ ਕਰਨੀ ਆ, ਤਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜਾ ਡਿਬਰੂਗੜ੍ਹ ਦੀ ਜੇਲ੍ਹ ਤੋਂ ਬਾਹਰ ਆ ਸਕੇ ਤੇ ਲੋਕਾਂ ਦੀ ਸਮੱਸਿਆ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਚੱਕ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।